ਵੀਰੋ, ਅੱਜ ਜਿਹੜਾ ਸ਼ਾਟ ਬਣਾ ਰਹੇ ਆ ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਦੇ ਫਾਰਮ ਤੋਂ ਸੱਤ ਨਗ ਮੱਝਾਂ ਦੇ ਵਿੱਚ ਦਿਖਾ ਦਾਂਗੇ। ਡਿਟੇਲ ਆਪਾਂ ਥੋੜੀ ਥੋੜੀ ਬਾਈ ਤੋਂ ਪੁੱਛਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਦੱਸੋ ਜੀ।
ਭਾਜੀ, ਸੂਆ ਦੂਜਾ।
ਜੀ।
ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਸੂਈ ਨੂੰ ਹੋਏ ਜੇ ਇਹਨੂੰ ਕੋਈ ਪੰਜ ਚਾਰ ਦਿਨ।
ਠੀਕ ਹੈ ਜੀ।
ਤੇ ਮਗਰ ਇਹਦੇ ਜੇ ਕੱਟੀ ਨੀਲੀ ਦੀ।
ਜੀ, ਨੀਲੀ ਰਾਵੀ ਦੀ ਕੱਟੀ ਦੋਸਤੋ ਪਿਓਰ ਤੇ ਮਗਰ।
ਮਗਰ ਇਹਦੇ ਨੀਲੀ ਰਾਵੀ ਦੀ ਕੱਟੀ ਜੇ।
ਹਾਂਜੀ।
ਤੇ ਦੁੱਧ ਹੈਗਾ ਜੇ ਨੌ ਦਸ ਲੀਟਰ, ਅੱਠ ਲਾਏ ਪੱਕਾ।
ਠੀਕ ਹੈ ਜੀ।
ਤੇ ਰੇਟ ਬਿਲਕੁਲ ਜਾਇਜ਼ ਜੇ, ਤਰੇਹਠ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਦੀ, ਗੱਡੀ ਕੋ ਆਪ ਦੀ ਲਊਗਾ, ਪੂਰੇ ਸੱਠ ਹਜ਼ਾਰ ਦੀ ਮਹੀਂ ਦੇਣੀ ਨੀਲੀ ਰਾਵੀ ਦੀ।
ਨੀਲੀ ਰਾਵੀ ਦੀ ਮੱਝ ਦੋਸਤੋ, ਕਰ ਲਓ ਚੈੱਕ ਜੀ। ਆਓ ਜੀ, ਹਾਂਜੀ।
ਗਾੜੀ ਭਾਜੀ ਸੂਆ ਦੂਜਾ ਝੋਟੀ ਦਾ।
ਹਾਂਜੀ।
ਸੂਈ ਨੂੰ ਤਿੰਨ ਸਾਢੇ ਤਿੰਨ ਮਹੀਨੇ ਹੋਏ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾਰੇ ਤੇ ਇੱਕ ਮਹੀਨੇ ਦੀ ਬਣੀ ਜੇ।
ਜੀ।
ਇਹਦੀ ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲਿਆਓ, ਪੰਜਾਹ ਹਜ਼ਾਰ ਦੀ ਮਹੀਂ ਦੇਣੀ।
ਠੀਕ ਹੈ ਜੀ। ਇਹ ਤੋਂ ਅੱਗੇ ਆ ਗਏ ਜੀ ਤਿੰਨ ਨੰਬਰ।
ਗਾੜੀ ਭਾਜੀ ਫੇਰ ਤਾਜੀ ਸੂਈ, ਸੂਆ ਦੂਜਾ, ਬਾਕੀ ਭੈਣ ਭਰਾਵਾਂ ਦੀ ਗਾੜੀ ਆ।
ਹਾਂਜੀ।
ਸੂਈ ਨੂੰ ਹੋਏ ਜੇ ਇਹਨੂੰ ਵੀ ਕੋਈ ਕੋਈ ਪੱਚੀ ਕੁ ਦਿਨ, ਮਹੀਨਾ, ਮਗਰ ਕਟਾ।
ਜੀ। ਇਹਦੇ ਮਗਰ ਕੱਟਾ ਜੀ?
ਹਾਂ।
ਆਹ ਕੱਟਾ ਜੀ ਇਹਦੇ ਮਗਰ। ਹਾਂਜੀ ਬਾਈ ਜੀ।
ਇਹ ਭਾਜੀ ਪੂਰੇ ਪਚਵੰਜਾ ਹਜ਼ਾਰ ਦੇ ਵਿੱਚ ਇਹਦੀ ਪਹੁੰਚ ਸੌ ਕਿਲੋਮੀਟਰ ਦੀ, ਗੱਡੀ ਕੋ ਆਪਦੀ ਲਿਆਓ, ਪੂਰੇ ਆਪਾਂ ਦੇਣੀ ਆ ਬਵੰਜਾ ਹਜ਼ਾਰ।
ਬਵੰਜਾ। ਠੀਕ ਹੈ ਜੀ।
ਹਾਂਜੀ।
ਇਹ ਤੋਂ ਅੱਗੇ ਆ ਗਿਆ ਜੀ ਸੱਤ ਨੰਬਰ।
ਗਾੜੀ ਭਾਜੀ ਵੱਡੀ ਝੋਟੀ।
ਜੀ।
ਸੂਆ ਦੂਜਾ।
ਜੀ।
ਸੂਈ ਨੂੰ ਹੋਏ ਜੇ ਕੋਈ ਪੰਜ ਚਾਰ ਦਿਨ, ਹਫਤਾ ਦਾ।
ਹਾਂਜੀ।
ਦੁੱਧ ਹੈਗਾ ਇਸ ਵੇਲੇ ਨੌ ਦਸ ਲੀਟਰ, ਅੱਠ ਲਾ ਦੇ ਪੱਕਾ।
ਜੀ।
ਮਗਰ ਕਟਾ।
ਹਾਂਜੀ।
ਇਹ ਅਠਾਹਠ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਦੀ, ਗੱਡੀ ਕੋ ਆਪਦੀ ਲਿਆਊਗਾ, ਪੂਰੇ ਪੈਂਹਠ ਹਜ਼ਾਰ ਦੀ ਨਹੀਂ ਦੇਣੀ।
ਇਹਦਾ ਬੱਚਾ ਆਹ ਦੋਸਤੋ, ਬੱਚਾ ਜੀ ਬਿਲਕੁਲ ਤਾਜ਼ਾ। ਰੇਟ ਬਾਈ ਨੇ ਦੱਸਦਾ ਅਠਾਹਠ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ, ਜੇ ਕੋਈ ਗੱਡੀ ਆਪਣੀ ਲੱਗਾ ਪੈਂਹਠ ਹਜ਼ਾਰ ਰੁਪਈਆ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।